ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਅਸੀਂ ਚੱਲੇ ਆ ਸ਼ਾਪਿੰਗ ਕਰਨ। ਆ ਚੱਲੀਏ, ਬਹਿ ਜਾ ਤੇ ਬਹਾਉਣਾ ਕਾਹਤੇ ਆ?
ਅੱਗੇ ਖੜਿਆ ਕਰਾ ਲੈਣਾ।
ਸੁੱਟਣਾ ਈ ਮੈਨੂੰ।
ਬਾਬਾ ਦੀਆਂ ਲੱਤਾਂ ਵੇ ਥੱਲੇ।
ਨਵਾਂ ਹੀ ਹੈ, ਦੁਕਾਨ ਹੀ ਨਵੀਂ ਪਾਈ ਹੈ। ਫਿੱਕਾ ਰੰਗ ਤਾਂ ਨਹੀਂ ਚਾਹੀਦਾ? ਡਾਰਕ ਹੀ ਚਾਹੀਦਾ ਨਾ। ਕ੍ਰਸ਼ਿੰਗ ਤਾਂ ਨਹੀਂ ਚਾਹੀਦੀ? ਕ੍ਰਸ਼ਿੰਗ ਜਿਹੜੀ ਉਹ ਪਾਟੀ ਪੁਟੀ ਜਿਹੀ ਹੁੰਦੀ ਆ। ਡਿਜ਼ਾਈਨ ਤਾਂ ਸਾਰੇ ਨਵੇਂ ਤੋਂ ਨਵੇਂ ਆ।
ਇਹਦੀ ਪਸੰਦ ਦਾ ਰਹਿੰਦਾ।
ਭਾਰੇ।
ਤੁਹਾਡਾ ਵੀ ਹੈਗਾ ਵਾ?
ਨਹੀਂ, ਬਣਾਇਆ ਵਾ।
ਅੱਛਾ।
ਨਹੀਂ, ਇਹਨਾਂ ਦੇ ਤਾਂ ਇੰਸਟਾਗ੍ਰਾਮ ਤੇ
ਦੁਕਾਨ ਦਾ ਬਣਿਆ ਨਾ।
ਠੀਕ ਠੀਕ।
ਕਲਰ ਸਾਰੇ ਵੱਖਰੇ ਵੱਖਰੇ ਆ।
ਰਿੱਕੀ, ਆਹ ਉੱਪਰਲਾ ਕਲਰ ਸੋਹਣਾ ਵਾ।
ਹਾਂਜੀ।
ਹਾਂ, ਚੀਜ਼ ਵੀ ਸੋਹਣੀ ਬਣੀ।
ਸਾਰੇ ਕਲਰ ਵਧੀਆ ਮਿਲਣਗੇ। ਸਭ 'ਚ ਫਰਕ ਹੋਊਗਾ। ਜ਼ਿਆਦਾ ਵੇਖਿਆ ਪਸੰਦ ਨਹੀਂ ਆਉਂਦੇ। ਕੱਪੜੇ ਉਹੀ ਭਾਜੀ।
ਅਸੀਂ ਆ ਗਏ ਰਿੱਕੀ ਦੇ ਕੱਪੜੇ ਖਰੀਦਣ ਵਾਸਤੇ ਇੱਥੇ।
ਜਿੱਦਾਂ ਆਪਣਾ 32, 34, 36।
ਟੌਰ ਟੱਪਾ। ਆਤਕ ਕਲੈਕਸ਼ਨ ਵਾਲਿਆਂ ਦੇ ਨਾਲ ਹੀ ਆ। ਤੇ ਵੇਖਦੇ ਆ ਰਿੱਕੀ ਨੂੰ ਇੱਥੋਂ ਕੋਈ ਪਸੰਦ ਆਉਂਦਾ ਕਿ ਨਹੀਂ। ਜੇ ਤੇ ਪਸੰਦ ਆ ਗਿਆ ਠੀਕ ਹੈ, ਜੇ ਨਾ ਆਇਆ ਤੇ ਫਿਰ ਵੇਖਾਂਗੇ ਹੁਣ ਹੋਰ ਕੋਈ ਸ਼ਾਪ ਤੇ। ਅਜੇ ਤੇ ਫਿਲਹਾਲ ਵੇਖੀ ਜਾਂਦਾ। ਪੈਂਟਾਂ ਵੇਖ ਕੇ ਤੇ ਰੱਖ ਦਿੱਤੀਆਂ ਵਾ, ਅਜੇ ਪਸੰਦ ਨਹੀਂ ਕੋਈ ਆਈ। ਹੁਣ ਪੰਜ ਛੇ ਤੇ ਕੱਢ ਕੇ ਵਿਖਾਤੀਆਂ, ਹੁਣ ਇੱਕ ਹੋਰ ਕੱਢੀ ਹੋਈ ਇਹਨਾਂ ਨੇ।
ਨਹੀਂ ਆਉਂਦਾ।
ਨਹੀਂ ਮਾਨ ਨਹੀਂ ਆਉਂਦਾ। ਚੱਲ, ਤਾਂਹੀਓ ਮੈਂ ਇੱਥੇ ਲੈ ਕੇ ਆਇਆ ਸਿੱਧਾ।
ਹਾਂਜੀ, ਰਾਤੀਂ ਸਾਡੇ ਆਪਣੇ ਯਾਰ ਦੋਸਤ, ਇਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਦੀ ਹੈ।
ਹਾਂਜੀ।
ਉਹਨੂੰ ਅੰਦਰ ਆ ਕੇ ਪਤਾ ਲੱਗਾ। ਉਹ ਆਂਹਦਾ, "ਗੁਰੂ, ਮੈਂ ਤਾਂ ਕਿੰਨੀ ਵਾਰੀ ਮੁੜ ਕੇ, ਮੈਨੂੰ ਪਤਾ ਨਹੀਂ ਇਹਨਾਂ ਕੋਲ ਕੁਆਲਿਟੀ ਕਿਸ ਤਰ੍ਹਾਂ ਦੀ ਹੁੰਦੀ।" ਕਹਿੰਦਾ, "ਅਸੀਂ ਅੱਤ ਵਾਲਿਆਂ ਕੋਲ ਲੈਣ ਚੱਲੇ।"
ਲੋ ਜੀ, ਅਸੀਂ ਆ ਗਏ ਅੱਤ ਕਲੈਕਸ਼ਨ ਵਾਲਿਆਂ ਕੋਲ। ਅਸੀਂ ਇੱਥੇ ਲੈਣ ਲੱਗੇ ਆਂ ਰਿੱਕੀ ਦੇ ਕੱਪੜੇ। ਦੋ ਥਾਂ ਤੇ ਵੇਖ ਆਏ ਆਂ, ਰਿੱਕੀ ਨੂੰ ਬਿਲਕੁਲ ਵੀ ਪਸੰਦ ਨਹੀਂ ਆਏ ਤੇ ਹੁਣ ਅਸੀਂ ਇੱਥੇ ਆ ਗਏ ਆਂ ਅੱਤ ਕਲੈਕਸ਼ਨ ਵਾਲਿਆਂ ਕੋਲ। ਹੁਣ ਇੱਥੇ ਵੇਖਦੇ ਆਂ ਕਿ ਇਹਨੂੰ ਪਸੰਦ ਆਉਂਦੇ ਆ ਕਿ ਨਹੀਂ। ਇੱਕ ਬੱਚਾ ਤੇ ਇੱਕ ਉਮਰ ਦੇ ਹਿਸਾਬ ਨਾਲ ਵੀ ਹੋਣਾ, ਯਾਰਾਂ ਬੇਲੀਆਂ 'ਚ ਬਹਿੰਦਾ ਖਲੋਂਦਾ।
ਉਹਦੇ ਬਾਅਦ ਲੈਂਥ ਹੋ ਜੂਗੀ।
<laughs> ਕੱਪੜੇ ਤੇ ਬਹੁਤ ਵਧੀਆ ਪਸੰਦ ਆ ਸਾਰਿਆਂ ਨੂੰ, ਪਰ ਰਿੱਕੀ ਨੂੰ ਜ਼ਿਆਦੇ।
ਚਮਨ ਦਿਖਾ ਦੇ ਭਾਈ ਨੂੰ।
ਬਾਬਾ ਜੀ ਦੀ ਬਾਣੀ ਚੱਲਣ ਡਈ ਤੇ ਵੀਡੀਓ ਆਪਾਂ ਰੋਕ ਦਿੱਤੀ ਇਸ ਕਰਕੇ ਕਿ ਕਿਉਂਕਿ ਕਾਪੀਰਾਈਟ ਨਾ ਆ ਜਾਏ। ਤੇ ਰਿੱਕੀ ਨੂੰ ਪੈਂਟ ਤੇ ਆ ਗਈ ਆ ਪਸੰਦ, ਹੁਣ ਲੈਣ ਲੱਗੇ ਆਪਾਂ ਸ਼ਰਟ। ਕਾਪੀਰਾਈਟ ਨਾ ਉਹ ਰੁਕ ਜਾਂਦੀ ਆਪਣੀ ਵੀਡੀਓ, ਫਿਰ ਅਗਲੇ ਨੂੰ ਚੱਲ ਜਾਂਦੇ ਵਿਊ, ਫਿਰ ਵੇਖਣਾ ਪੈਂਦਾ ਸਾਰੇ ਬੰਨੇ। ਰਿੱਕੀ ਲੈਣ ਲੱਗ ਪਿਆ ਸ਼ਰਟ। ਸ਼ਰਟ ਅਜੇ ਰਿੱਕੀ ਨੂੰ ਪਸੰਦ ਨਹੀਂ ਆਈ ਕੋਈ ਵੀ। ਕੱਪੜੇ ਤੇ ਬਹੁਤ ਜ਼ਿਆਦਾ, ਵੈਰਾਈਟੀ ਵੀ ਵਧੀਆ ਵਾ, ਪਰ ਜਿੰਨਾ ਚਿਰ ਰਿੱਕੀ ਨੂੰ ਪਸੰਦ ਨਹੀਂ, ਓਨਾ ਚਿਰ ਸਾਨੂੰ ਕਾਹਦੇ ਪਸੰਦ ਆਉਣੇ। ਸੋਹਣਾ ਹੀ ਆ ਵੀ। ਲਓ ਜੀ, ਆਪਾਂ ਲੈ ਕੇ ਆ ਗਏ ਆ ਕੱਪੜੇ ਘਰ ਅੱਤ ਕਲੈਕਸ਼ਨ ਵਾਲਿਆਂ ਕੋ। ਆ ਲਿਆਂਦੀ ਏ ਇੱਕ ਜੀਨ ਦੀ ਪੈਂਟ ਰਿੱਕੀ ਦੀ ਤੇ ਆ ਲਿਆਂਦੀ ਆਪਾਂ ਸ਼ਰਟ। ਬਹੁਤ ਹੀ ਵਧੀਆ ਤੇ ਸੋਹਣੇ ਆ ਕੱਪੜੇ ਉਹਨਾਂ ਕੋਲ ਤੇ ਰੇਟ ਵੀ ਫਿਰ ਹਾਈ ਫਾਈ ਆ। ਆ ਵੇਖ ਸਕਦੇ ਤੁਸੀਂ ਅੱਤ ਕਲੈਕਸ਼ਨ ਵਾਲਿਆਂ ਕੋਲ। ਪਹਿਲਾਂ ਤਾਂ ਉਹਨਾਂ ਦੀ ਸ਼ਾਪ ਖੁੱਲੀ ਨਹੀਂ, ਅਸੀਂ ਦੁਕਾਨਾਂ ਦੋ ਹੋਰ ਵੀ ਵੇਖੀਆਂ ਸੀ ਕੱਪੜਿਆਂ ਵਾਲੀਆਂ, ਪਰ ਉਤੋਂ ਇਹਨੂੰ ਪਸੰਦ ਨਹੀਂ ਆਏ। ਫਿਰ ਅਸੀਂ ਉਹਨਾਂ ਕੋਲ ਗਏ ਤੇ ਉਹਨਾਂ ਕੋਲ ਖਰੀਦੇ ਜਾ ਕੇ, ਤੇ ਸਾਨੂੰ ਤੇ ਬਹੁਤ ਪਸੰਦ ਆਏ ਆ, ਬਹੁਤ ਹੀ ਸੋਹਣੇ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ।